ਜੀ ਸਰ, ਅੱਜ ਤੁਸੀਂ ਡੋਰ ਟੂ ਡੋਰ ਤੇ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਕਿੰਨਾ ਹੁੰਗਾਰਾ ਮਿਲਿਆ ਸਰ?
ਦੇਖੋ, ਡੋਰ ਟੂ ਡੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਔਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ।
ਹਾਂਜੀ।
ਇਹ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਹਲਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ।
ਤੁਹਾਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਜੀ। ਤੁਹਾਨੂੰ ਵੀ ਮੁਬਾਰਕਾਂ। ਤੁਹਾਡੀ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ, ਡੇਢ ਸਾਲ ਪਹਿਲਾਂ ਕੀਤੀ ਮਿਹਨਤ ਅੱਜ ਰੰਗ ਲਿਆਈ ਹੈ ਜੀ।
ਸਰਦਾਰ ਕੁਲਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ।
ਤੁਹਾਨੂੰ ਬਹੁਤ ਮੁਬਾਰਕਾਂ ਜੀ।
ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਵੇਖੋ, ਇਹ ਕਿਸੇ ਇੰਡੀਵਿਜੂਅਲ ਲਈ ਨਹੀਂ, ਕਿਸੇ ਪਾਰਟੀ ਦੀ ਗੱਲ ਨਹੀਂ, ਅਮਨ ਸ਼ਾਂਤੀ ਚੈਨ ਲਈ ਆਪਾਂ ਵੋਟ ਕੁਲਬੀਰ ਸਿੰਘ ਜੀਰੇ ਨੂੰ ਪਾਈ।
ਸਰ, ਇੱਥੇ ਸੰਤਪੁਰੇ ਮੁਹੱਲੇ 'ਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ। ਪਰਸੋਂ ਇੰਡੀਅਨ ਸਾਹਿਬ ਉੱਥੇ ਗਏ ਸੀਗੇ, ਉਹ ਕਹਿੰਦੇ ਰਾਣਾ ਜੀ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ। ਸਰ, ਉਹਨਾਂ ਨੇ ਸਰ ਪੰਪ ਦੀ ਓਪਨਿੰਗ ਕੀਤੀ।
ਉਹ ਇੰਡੀਅਨ ਨੂੰ ਕੀ ਪਤਾ, ਇੰਡੀਅਨ ਨੂੰ ਕੁਝ ਪਤਾ?
ਹਾਂਜੀ ਸਰ।
ਕਿੰਨੇ ਕਿੰਨੇ ਦਿਨ ਹੋ ਗਏ ਕਾਂਗਰਸ ਪਾਰਟੀ ਨੂੰ ਰਾਜ ਤੋਂ ਗਏ? ਸਤਾਈ ਮਹੀਨੇ ਹੋ ਗਏ।
ਹਾਂਜੀ।
ਸਤਾਈ ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ, ਲੱਗਿਆ ਕਾਂਗਰਸ ਦੇ ਰਾਜ 'ਚ।
ਆਓ ਜੀ, ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ। ਤੁਹਾਡੇ ਮੁਹੱਲੇ ਦੇ ਵਿੱਚ
ਇਦਾਂ ਦੇ ਨੌ ਪੰਪ ਹੋ ਰਿਹਾ।
ਇੱਕ ਇਮਾਨਦਾਰ ਸਰਕਾਰ ਕਰਕੇ ਜਿਹੜਾ ਪਾਣੀ ਦਾ ਪੰਪ ਚਾਲੂ ਹੋਇਆ।
ਇੰਡੀਅਨ ਜਾ ਕੇ ਵੇਖ ਕੇ ਆ ਭਾਈ, ਤੂੰ ਸਾਡਾ ਵੀਰ ਹੈ, ਐਵੇਂ ਬਿਆਨ ਨਹੀਂ ਦੇਈਦਾ ਹੁੰਦਾ।
ਲਓ ਜੀ, ਤੁਸੀਂ ਵੀ ਲਓ।
ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉੱਪਰੋਂ ਹਦਾਇਤ ਆ ਕਿ ਕੋਈ ਕੰਮ ਨਾ ਕਰੋ। ਨੌ ਟਿਊਬਵੈੱਲ ਇਹੋ ਜਿਹੇ ਹੋ ਰਿਹਾ, ਉਹ ਵੀ ਰਾਣੇ ਨੇ ਡੱਕ ਦਿੱਤੇ, ਉਹ ਤੁਹਾਨੂੰ ਨਹੀਂ ਦਿਸੇ।
ਸਰ ਸਰ ਉਹਨਾਂ ਨੇ ਹਾਂਜੀ।
ਔਰ ਚੌਦਾਂ ਕਰੋੜ ਸੱਠ ਲੱਖ ਰੁਪਈਆ ਕਮੇਟੀ 'ਚ ਪਿਆ।
ਹਾਂਜੀ।
ਕਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ, ਤੁਹਾਡੇ ਤੋਂ ਕੁਝ ਹੁੰਦਾ ਨਹੀਂ। ਯਾਰੋ, ਇਹ ਜਾਣਬੁੱਝ ਕੇ ਸੰਤਾਪ ਲੋਕ ਭੋਗਣ। ਪੈਸਾ ਹੁੰਦਾ ਦਸ ਕਰੋੜ ਵਾਪਸ ਚਲੇ ਗਿਆ। ਕੋਈ ਗੱਲਾਂ।
ਹਾਂਜੀ। ਹਾਂਜੀ ਭਾਈ, ਅੱਜ ਤੁਸੀਂ ਇੱਥੇ ਆਏ ਆ ਜੇ ਪਾਣੀ ਦੇ ਪੰਪ ਦਾ ਤੁਸੀਂ ਆਪਣਾ ਓਪਨਿੰਗ ਕੀਤੀ ਹੈ ਸਰ, ਕੀ ਕਹਿਣਾ ਤੁਸੀਂ?
ਆ ਪਹਿਲੀ ਤਾਂ ਗੱਲ ਇਹ ਹੈਗੀ ਹੈ ਜੀ, ਇਲੈਕਸ਼ਨ ਕੋਡ ਲੱਗਾ ਹੋਇਆ, ਓਪਨਿੰਗ ਤਾਂ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਪਿਛਲੇ ਲਗਭਗ ਦਸ ਤੋਂ ਪੰਦਰਾਂ ਸਾਲਾਂ ਦੀ ਇਸ ਡਿਫੈਂਸ ਕਲੋਨੀ ਦੀ, ਇਸ ਸੀਨਪੁਰਾ ਸੰਤਪੁਰਾ ਜੋ ਰੋਡ ਹੈਗੀ ਹੈ, ਇੱਥੇ ਸਾਰੇ ਜਿੰਨੇ ਵੀ ਇੱਥੇ ਕਾਫੀ ਜਿਹੜਾ ਸੰਘਣਾ ਇਲਾਕਾ ਹੋਣ ਦੇ ਕਰਕੇ ਇੱਥੇ ਪਾਣੀ ਦੀ ਕਿੱਲਤ ਸੀਗੀ।
ਹਾਂਜੀ।
ਪਿਛਲੀਆਂ ਸਰਕਾਰਾਂ ਨੇ ਇੱਥੇ ਜਿਹੜੀ ਹੈਗੀ ਆ ਪ੍ਰੋਬਲਮ ਜਿਹੜੀ ਹੈਗੀ ਸੀਗੀ ਉਹਨੂੰ ਠੀਕ ਨਹੀਂ ਕੀਤਾ ਔਰ ਦਸ ਪੰਦਰਾਂ ਸਾਲ ਹੋ ਗਏ ਸੀ, ਲੋਕ ਇੱਥੇ ਤਰਾਹ ਤਰਾਹ ਮਰਦੇ ਪਏ ਸੀ ਪਾਣੀ ਦੇ ਕਰਕੇ, ਕਿੱਲਤ ਇੰਨੀ ਜ਼ਿਆਦਾ ਸੀਗੀ, ਹਰ ਗਰਮੀਆਂ ਦੇ ਵਿੱਚ ਦਿੱਕਤ ਆਉਂਦੀ ਸੀਗੀ।
ਆਓ ਜੀ, ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ। ਤੁਹਾਡੇ ਮਹੱਲੇ ਦੇ ਵਿੱਚ ਇੱਕ ਇਮਾਨਦਾਰ ਸਰਕਾਰ ਕਰਕੇ ਜਿਹੜਾ ਪਾਣੀ ਦਾ ਪੰਪ ਚਾਲੂ ਹੋਇਆ। ਲਓ ਜੀ, ਤੁਸੀਂ ਵੀ ਲਓ।
ਤੇ ਲਗਭਗ ਤਕਰੀਬਨ ਦੋ ਸਵਾ ਦੋ ਸਾਲ ਦੇ ਟਾਈਮ ਦੇ ਵਿੱਚ ਮੈਨੂੰ ਮੇਰੇ ਇੱਥੇ ਇਹ ਜਿਹੜੇ ਵਾਰਡ ਦੇ ਇੰਚਾਰਜ ਨੇ ਸ਼ੇਖਰ ਕੁਮਾਰ ਜੀ, ਜਸਪਾਲ ਸਿੰਘ ਜੀ ਔਰ ਇੱਥੇ ਕਰਨ ਦੀਕਸ਼ਿਤ ਨੇ, ਸਾਡੇ ਸੁਖਦੇਵ ਸਿੰਘ ਰਿੰਕੂ ਨੇ ਅਤੇ ਮੇਰੇ ਨਾਲ ਬਲਾਕ ਪ੍ਰਧਾਨ ਆਏ ਨੇ ਇੱਥੇ ਆਮ ਆਦਮੀ ਪਾਰਟੀ ਤੋਂ। ਇੱਥੇ ਕਾਫੀ ਸਮੇਂ ਤੋਂ ਇਹ ਡਿਮਾਂਡ ਕਰ ਰਹੇ ਸੀਗੇ ਕਿ ਇੱਥੇ ਪਾਣੀ ਦੀ ਲੋਕਾਂ ਨੂੰ ਕਿੱਲ ਜਿਹੜੀ ਕਿੱਲਤ ਹੈਗੀ ਹੈ, ਜਿਹਦੇ ਕਰਕੇ ਅੱਜ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈਗਾ। ਮੈਂ ਇਹ ਸਮਝਦਾ ਕਿ ਪਿਛਲੇ ਦੋ ਤੋਂ ਢਾਈ ਸਾਲਾਂ ਦੇ ਕਾਰਜਕਾਲ ਦੌਰਾਨ ਜਿੰਨਾ ਵੀ ਇਹ ਕੰਮ ਹੋਇਆ, ਉਹ ਉਦੋਂ ਦਾ ਪ੍ਰੋਸੈਸ ਦੇ ਵਿੱਚ ਪੈ ਗਿਆ ਹੋਇਆ ਸੀਗਾ ਤੇ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਕਮਿਸ਼ਨ ਦਾ ਇਸ ਵੇਲੇ ਪੂਰਾ ਰਾਜ ਹੈਗਾ ਆ, ਤੋ ਉਦੋਂ ਦੇ ਪ੍ਰੋਸੈਸ ਦੇ ਵਿੱਚ ਚੱਲਦੇ ਹੋਏ ਇਹ ਜਿਹੜਾ ਕੰਮ ਹੁਣ ਆ ਕੇ ਮੁਕੰਮਲ ਹੋਇਆ ਹੈਗਾ। ਅਮਨ ਤੇ ਕਾਨੂੰਨ ਦੀ ਸ਼ਾਂਤੀ ਨੂੰ ਬਰਕਰਾਰ ਰੱਖ।